ਮੈਨੂੰ ਮਨਪ੍ਰੀਤ ਇਆਲੀ ਕਹਿ ਰਿਹਾ ਸੀ, ਕਹਿੰਦੇ ਲੋਕ ਉੱਠ ਨਾ ਚਲੇ ਜਾਣ। ਮਹਾ ਇਹ ਹਲਕੇ ਦੀ ਤਾਂ ਇੱਕ ਸਿਫਤ ਆ, ਚਾਹੇ ਸ਼ਾਮ ਤੱਕ ਆਪਾਂ ਭਾਸ਼ਣ ਦੇਈ ਜਾਈਏ, ਇੱਥੋਂ ਉੱਠ ਕੇ ਕੋਈ ਨਹੀਂ ਜਾਂਦਾ। ਕਿਸੇ ਨੂੰ ਪਿਸ਼ਾਬ ਆ ਜੇ, ਮਾੜੀ ਮੋਟੀ ਕੋਈ ਹੋਰ ਹਰਕਤ ਹੋ ਜੇ, ਵੱਖਰੀ ਗੱਲ ਆ, ਪਰ ਉੱਠ ਕੇ ਨਹੀਂ ਜਾਂਦਾ ਜਿੰਨੀ ਦੇਰ ਅਸੀਂ ਸਮਾਪਤ ਨਹੀਂ ਕਰਦੇ। ਔਰ ਮੈਨੂੰ ਲੱਗ ਰਿਹਾ ਕਿ ਕੋਈ ਇੱਕ ਮਾਂ ਭੈਣ ਉੱਠ ਕੇ ਨਹੀਂ ਜਾ ਰਹੀ। ਇਹ ਬੜੀ ਸਿਫਤ ਵਾਲੀ ਗੱਲ ਆ। ਇਸ ਤੋਂ ਪਹਿਲਾਂ ਕਿ ਮੈਂ ਧੰਨਵਾਦ ਕਰਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਇਆਲੀ ਸਾਹਿਬ ਦਾ, ਝੁੰਦਾ ਸਾਹਿਬ ਦਾ ਔਰ ਤੁਹਾਡਾ ਸਾਰਿਆਂ ਦਾ, ਮੈਂ ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਭੇਟ ਕਰਨਾ ਚਾਹੁੰਦਾ ਆਪਣੇ ਸਾਰਿਆਂ ਵੱਲੋਂ ਸੰਤ ਸੁਖਦੇਵ ਸਿੰਘ ਜੀ ਢੀਂਡਸਾ ਨੂੰ, ਜਿਹੜੇ ਆ ਜਿਹੜੀ ਪੰਥਕ ਲਹਿਰ ਚੱਲ ਰਹੀ ਆ, ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੁੱਢ ਸਥਿਤੀ ਦੀ ਲਹਿਰ ਚੱਲ ਰਹੀ ਆ, ਇਸ ਲਹਿਰ ਦੇ ਮੋਢੀਆਂ ਵਿੱਚੋਂ ਇਸ ਲਹਿਰ ਦੀ ਸਰਪ੍ਰਸਤੀ ਕਰਨ ਵਾਲੇ ਸੰਤ ਸੁਖਦੇਵ ਸਿੰਘ ਢੀਂਡਸਾ ਨੂੰ ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਵੱਲੋਂ ਸ਼ਰਧਾਂਜਲੀ ਦੇਣਾ ਚਾਹੁੰਦਾ ਔਰ ਪੰਜ ਮੂਲ ਮੰਤਰ ਦੇ ਪਾਠ ਕਰਕੇ ਤੁਸੀਂ ਸਾਰਿਆਂ ਨੇ ਨਾਲ ਕਰਨੇ ਨੇ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਭਾਵੇਂ ਵਿਚਾਰ ਤਾਂ ਬਹੁਤ ਹੋਲੇ, ਪਰ ਮੈਂ ਦੋ ਤਿੰਨ ਗੱਲਾਂ ਦੋ ਤਿੰਨ ਗੱਲਾਂ ਦੀ ਦੋ ਤਿੰਨ ਗੱਲਾਂ ਦੀ ਪ੍ਰੋੜਤਾ ਸੰਗਤ ਵੱਲੋਂ ਕਰਨੀ ਚਾਹੁੰਦਾ, ਜਿਨ੍ਹਾਂ ਦਾ ਜ਼ਿਕਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਰਕੇ ਗਏ ਨੇ, ਇਆਲੀ ਸਾਹਿਬ ਤੇ ਝੁੰਦਾ ਸਾਹਿਬ ਕਰਕੇ ਗਏ ਨੇ, ਰਖੜਾ ਸਾਹਿਬ ਕਰਕੇ ਗਏ ਨੇ। ਪਹਿਲੀ ਗੱਲ ਕਿ ਹੋ ਕੀ ਰਿਹਾ, ਦੂਜੀ ਗੱਲ ਕਿਉਂ ਹੋ ਰਿਹਾ, ਤੀਜੀ ਗੱਲ ਇਹਨੂੰ ਰੋਕਣਾ ਕਿਵੇਂ ਆ। ਹੋ ਕੀ ਰਿਹਾ? ਆ ਦੇਖੋ, ਹੁਣੇ ਸਿੰਘ ਸਾਹਿਬ ਕਹਿ ਕੇ ਗਏ ਨੇ, ਪੰਜਾਬ ਯੂਨੀਵਰਸਿਟੀ ਹੋਵੇ, ਜਿਹਦਾ ਇਤਿਹਾਸ ਹੋਵੇ, ਜਿਹਦੀ ਵਿਰਾਸਤ ਹੋਵੇ।
ਯਾਰ, ਉਹਦਾ ਨਾਮ ਬਦਲਣ ਵਾਸਤੇ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਨੇ ਲੈਟਰ ਲਿਖਤਾ ਤੇ ਹਰਿਆਣੇ ਦੇ ਐਮਪੀਆਂ ਨੇ ਨਾਲ ਸਪੋਰਟ ਕਰਤੀ। ਔਰ ਦੁੱਖ ਇਸ ਗੱਲ ਦਾ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਸ਼ਬਦ ਨਹੀਂ ਬੋਲਿਆ ਹੁਣ ਤੱਕ। ਦੱਸੋ, ਇਹ ਤੋਂ ਮਾੜੀ ਹਾਲਤ ਪੰਜਾਬ ਦੀ ਕੀ ਹੋ ਸਕਦੀ ਆ? ਆ ਪਾਕਿਸਤਾਨ ਹਿੰਦੁਸਤਾਨ ਦਾ ਆ ਹੁਣ ਹਾਲਾਤ ਅਣਸੁਖਾਵੇਂ ਹੋਏ, ਪੰਜਾਬ ਦੀਆਂ ਸੜਕਾਂ ਟੁੱਟ ਗਈਆਂ, ਪੰਜਾਬ ਦੇ ਸਕੂਲਾਂ ਦੀਆਂ ਬਿਲਡਿੰਗਾਂ ਢਹਿ ਗਈਆਂ, ਦੋ ਮਹੀਨੇ ਕਿਸਾਨ ਖੇਤਾਂ 'ਚ ਨਹੀਂ ਜਾ ਸਕੇ। ਅੱਜ ਮੌਕ ਡਰਿਲ ਹੋ ਰਹੀ ਆ। ਆ ਸਾਰਾ ਪੰਜਾਬ ਰਾਤ ਨੂੰ ਕਿਸੇ ਕਿਸੇ ਟਾਈਮ ਤੇ ਬੰਦ ਹੋਣਾ, ਹੌਲ ਪੈ ਰਹੇ ਨੇ ਲੋਕਾਂ ਦੇ ਘਰਾਂ 'ਚ, ਪਸ਼ੂਆਂ ਨੂੰ ਚਾਰਾ ਜਿਹੜਾ ਉਹਨੂੰ ਪਾਣੀ ਨਹੀਂ ਲਾਉਣ ਦਿੱਤਾ ਜਾ ਰਿਹਾ। ਦੁੱਖ ਇਸ ਗੱਲ ਦਾ ਕਿ ਨੀਤੀ ਆਯੋਗ ਦੀ ਮੀਟਿੰਗ ਹੋਈ, ਪੰਜਾਬ ਦਾ ਮੁੱਖ ਮੰਤਰੀ ਗਿਆ, ਮੋਦੀ ਸਾਹਿਬ ਦੇ ਬਾਕੀ ਮੁੱਖ ਮੰਤਰੀਆਂ ਦਾ ਹੱਥ ਮਿਲਾਇਆ ਜਾਂ ਝੁੱਕ ਕੇ ਸਵਾਗਤ ਕੀਤਾ। ਸਾਡੇ ਮੁੱਖ ਮੰਤਰੀ ਪੈਰਾਂ ਤੱਕ ਚਲਿਆ ਗਿਆ, ਗੋਡਿਆਂ ਤੋਂ ਵੀ ਹੇਠਾਂ ਚਲਿਆ ਜਾਂਦਾ, ਪਰ ਪੰਜਾਬ ਲਈ ਕੁਝ ਮੰਗ ਤਾਂ ਲੈਂਦਾ। ਬਾਕੀ ਸੂਬੇ ਆਪਣੇ ਆਪਣੇ ਸੂਬਿਆਂ ਲਈ ਮੰਗ ਰਹੇ ਨੇ। ਦੁਨੀਆ ਜਾਣਦੀ ਹੈ ਕਿ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਇਆ, ਪਰ ਪੰਜਾਬ ਲਈ ਇੱਕ ਪੈਸੇ ਦੀ ਮੰਗ ਪੰਜਾਬ ਦਾ ਮੁੱਖ ਮੰਤਰੀ ਨੀਤੀ ਆਯੋਗ ਦੀ ਮੀਟਿੰਗ 'ਚ ਨਹੀਂ ਕਰ ਸਕਿਆ। ਜੇ ਜੱਜ ਦੇ ਸਾਹਮਣੇ ਵਕੀਲ ਬੋਲੂਗਾ ਨਹੀਂ, ਦੱਸੋ ਜੱਜ ਫੈਸਲਾ ਕਿਵੇਂ ਕਰੇਗਾ? ਆ ਹੁਣੇ ਦੱਸਿਆ ਤੁਹਾਨੂੰ ਸਿੰਘ ਸਾਹਿਬ ਨੇ, ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਹੋਣ ਲੱਗਿਆ, ਤੇ ਜਿੱਥੋਂ ਪੈਸੇ ਆਉਣੇ ਆ ਲਿਆਉਣ ਵਾਲਾ ਬੋਲੇ ਨਹੀਂ ਰਿਹਾ। ਗੱਲ ਕੀ ਕਰ ਰਿਹਾ? ਕਹਿੰਦਾ ਮੈਨੂੰ ਪੈਸੇ ਬਹੁਤ ਆ, ਅਸੀਂ ਆਪੇ ਇਕੱਠੇ ਕਰ ਲਾਂਗੇ। ਆ ਬੈਠੇ ਨੇ ਅਲੀ ਸਾਹਿਬ ਲੁਧਿਆਣੇ ਵਾਲੇ, ਲੁਧਿਆਣਾ ਪੰਜਾਬ ਦਾ ਦਿਲ ਆ, ਪੰਜਾਬ ਦੀਆਂ ਜ਼ਮੀਨਾਂ ਹੀ ਅਕਵਾਇਰ ਕਰਨ ਲੱਗ ਗਿਆ। ਚੌਵੀ ਹਜ਼ਾਰ ਏਕੜ, ਚੌਵੀ ਹਜ਼ਾਰ ਏਕੜ, ਚੌਵੀ ਹਜ਼ਾਰ ਏਕੜ, ਚੌਵੀ ਪਿੰਡਾਂ ਦੀ ਜ਼ਮੀਨ ਸਰਕਾਰ ਨੂੰ ਨਾ ਤਾਂ ਇੰਡਸਟਰੀ ਕੋਈ ਲਾਈ ਆ, ਨਾ ਕਿਸੇ ਨੂੰ ਕਾਰੋਬਾਰ ਦਿੱਤਾ। ਜਿਹੜੇ ਕਾਰੋਬਾਰੀ ਸੀ, ਇੰਡਸਟਰੀਲਿਸਟ ਸੀ, ਉਹ ਸਭ ਉੱਜੜ ਕੇ ਚਲੇ ਗਏ, ਭੱਜ ਗਏ, ਪੰਜਾਬ ਛੱਡ ਗਏ। ਤੇ ਹੁਣ ਪੈਸੇ ਦਾ ਫਿਕਰ ਆ। ਕਹਿੰਦੇ ਚੋਣਾਂ ਆ ਗਈਆਂ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਜਿਹੜਾ ਵਾਅਦਾ ਕੀਤਾ ਉਹ ਦੇਣਾ, ਉਹਦਾ ਪੈਸੇ ਦਾ ਪ੍ਰਬੰਧ ਕਰ ਰਹੇ ਆ। ਹੁਣ ਸਰਕਾਰ ਪ੍ਰਾਪਰਟੀ ਡੀਲਰ ਦਾ ਕੰਮ ਲੱਗੀ ਆ ਕਰਨ। ਹੁਣ ਪ੍ਰਾਪਰਟੀ ਡੀਲਰ ਵਾਲਾ ਕੰਮ ਲੱਗੀ ਆ ਸਰਕਾਰ ਕਰਨ ਪੰਜਾਬ ਦੀ। ਆਹ ਹਾਲ ਹੈ ਪੰਜਾਬ ਦਾ। ਪੰਜਾਬ ਦਾ ਭਾਖੜਾ ਡੈਮ ਪਹਿਲਾਂ ਤਾਂ ਧੱਕੇ ਨਾਲ ਖੋਹਿਆ, ਪ੍ਰਬੰਧ ਸਾਨੂੰ ਦੇਤਾ ਵੱਡਾ ਹਿੱਸਾ, ਪਰ ਹੌਲੀ ਹੌਲੀ ਖਿਸਕਾ ਲਿਆ। ਪਹਿਲਾਂ ਸਾਡੀ ਮੈਂਬਰਸ਼ਿਪ ਖਿਸਕਾ ਲਈ, ਤੇ ਹੁਣ ਤੁਸੀਂ ਹੈਰਾਨ ਹੋਵੋਗੇ, ਜਿਹੜਾ ਭਾਖੜਾ ਡੈਮ ਤੇ ਕੰਟਰੋਲ ਆ ਸੁਰੱਖਿਆ ਦਾ, ਇੱਕ ਡੈਮ ਸੇਫਟੀ ਐਕਟ ਬਣਾਇਆ। ਆ ਹੁਣ ਟਾਰਾ ਮਾਰੀ ਜਾ ਰਹੇ ਨਾ, ਗੱਲਾਂ ਕਰੀ ਜਾ ਰਹੇ ਆ। ਕੱਲ੍ਹ ਸਾ sukhbir singh badal ਕਹਿੰਦਾ ਕਹਿੰਦਾ ਸਾਡੀ ਸਰਕਾਰ ਆ ਜੇ, ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਇੱਕ ਏਕੜ ਕੀ ਕਨਾਲ ਜ਼ਮੀਨ ਖਰੀਦਣ ਨਹੀਂ ਦੇਵਾਂਗੇ ਪੰਜਾਬ ਤੋਂ ਬਾਹਰਲੇ ਨੂੰ। ਪਰ ਮੈਂ ਸਾਹਿਬ sukhbir singh badal ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਪੀਚ ਨਹੀਂ ਸੁਣੀ ਹੋਣੀ। ਉੱਨੀ ਸੌ ਛਿਆਸੀ ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਮੈਂ ਸਹਿਕਾਰਤਾ ਮੰਤਰੀ ਸੀ। ਮੈਂ ਐਲਾਨ ਕਰਤਾ ਕਿ ਪੰਜਾਬ ਦੇ ਸਹਿਕਾਰੀ ਅਦਾਰਿਆਂ ਵਿੱਚ ਅੱਸੀ ਪਰਸੈਂਟ ਤੋਂ ਵੱਧ ਪੰਜਾਬ ਦੇ ਮੁੰਡਿਆਂ ਨੂੰ ਨੌਕਰੀ ਤੇ ਰੱਖਿਆ ਜਾਊਗਾ, ਪੰਜਾਬ ਤੋਂ ਬਾਹਰਲੇ ਨੂੰ ਕਿਸੇ ਨੂੰ ਨਹੀਂ ਰੱਖਿਆ ਜਾਏਗਾ, ਕੇਵਲ ਟੈਕਨੀਕਲ ਬੰਦੇ ਰੱਖੇ ਜਾਣਗੇ ਬਾਹਰਲੇ। ਤਾਂ ਮੇਰੇ ਬੋਲਦੇ ਸਮੇਂ ਪੁਆਇੰਟ ਆਫ ਆਰਡਰ ਕਰਕੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਖੜੇ ਹੋਏ ਤੇ ਮੈਨੂੰ ਕਹਿਣ ਲੱਗੇ, ਮੰਤਰੀ ਸਾਹਿਬ, ਮੈਂ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇਹ ਆਰਡਰ ਲਾਗੂ ਕਰਤੇ ਤੇ ਪੰਜਾਬ ਦਾ ਕਿਸਾਨ ਮਾਰਿਆ ਜਾਊਗਾ, ਪੰਜਾਬ ਦੇ ਬਿਹਾਰ ਤੋਂ ਆਉਣ ਵਾਲੇ, ਯੂਪੀ ਤੋਂ ਆਉਣ ਵਾਲੇ ਲੋਕ ਜੋ ਲੇਬਰ ਕਰਦੇ ਨੇ ਉਹਨਾਂ ਦਾ ਕੀ ਬਣੂਗਾ? ਇਹ ਸਭ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਪੁਆਇੰਟ ਆਫ ਆਰਡਰ ਕਰਿਆ ਵਾ। ਆਹ ਤਾਂ ਕੱਲ੍ਹ ਦੀ ਗੱਲ ਆ, ਲੈਂਡ ਐਕੁਜੀਸ਼ਨ ਐਕਟ ਆਇਆ ਭਾਰਤੀ ਪਾਰਲੀਮੈਂਟ ਦੇ ਵਿੱਚ ਦੋ ਹਜ਼ਾਰ ਚੌਦਾਂ ਚ, ਮੈਂ ਇਤਿਹਾਸ ਬਦਲਿਆ, ਮੈਂ ਅਮੈਂਡਮੈਂਟ ਪਾਤੀ। ਜੇ ਉਹ ਅਮੈਂਡਮੈਂਟ ਮੈਂ ਨਾ ਪਾਉਂਦਾ, ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ। ਰੂਲਿੰਗ ਪਾਰਟੀ ਦਾ ਐਮਪੀ ਅਮੈਂਡਮੈਂਟ ਨਹੀਂ ਪਾ ਸਕਦਾ ਆਮ ਤੌਰ ਤੇ, ਕਾਨੂੰਨੀ ਤੌਰ ਤੇ ਤਾਂ ਪਾ ਸਕਦਾ, ਪਰ ਰਿਵਾਜ ਦੇ ਤੌਰ ਤੇ ਨਹੀਂ ਪਾ ਸਕਦਾ। ਮੈਂ ਆਪਣਾ ਰਿਸ਼ਤਾ ਟੁੱਟ ਜੂ। ਆਹ ਕੱਲ੍ਹ ਦੀ ਗੱਲ ਹੋਰ ਸੁਣਾਉਣਾ, ਆਹ ਕਿਸਾਨੀ ਕਾਨੂੰਨਾਂ ਦੀ ਗੱਲ ਚੱਲੀ। ਅਸੀਂ ਤਾਂ ਗਏ ਚੌਟਾਲਾ ਸਾਹਿਬ, ਅਜੇ ਚੌਟਾਲਾ ਜੀ ਕੋਲ, ਦੁਸ਼ਯੰਤ ਚੌਟਾਲਾ ਡਿਪਟੀ ਸੀਐਮ ਸੀ ਹਰਿਆਣੇ ਦਾ, ਕਿ ਤੁਸੀਂ ਆਪਾਂ ਇਕੱਠੇ ਹੋ ਕੇ ਮੋਦੀ ਸਾਹਿਬ ਕੋਲ ਚੱਲੀਏ, ਇਹਨਾਂ ਕਾਨੂੰਨਾਂ ਦਾ ਵਿਰੋਧ ਕਰੀਏ। ਅਸੀਂ ਜਾ ਕੇ ਅਜੇ ਗਏ ਸੀ, ਉਹਦੇ ਫਾਰਮ ਹਾਊਸ ਤੇ ਚਾਹ ਪੀਣ ਲੱਗੇ ਤੇ ਟੈਲੀਵਿਜ਼ਨ ਤੇ ਖਬਰ ਚੱਲ ਪਈ, ਚੱਲ ਰਹੀ ਸੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਉਹ ਖੇਤੀ ਸੰਬੰਧੀ ਕਾਨੂੰਨਾਂ ਦੇ ਹੱਕ 'ਚ ਬੋਲ ਰਹੇ ਸੀ। ਉਹ ਕਹਿੰਦਾ ਆਹ ਕੀ ਹੋ ਰਿਹਾ, ਬਾਦਲ ਸਾਹਿਬ ਦਾ ਹੱਕ 'ਚ ਬੋਲ ਰਹੇ ਆ। ਅਸੀਂ ਬੜੇ ਸ਼ਰਮਸਾਰ ਹੋਏ। ਸੋ ਮੇਰਾ ਮਤਲਬ ਆਹ ਕੁਝ ਪੰਜਾਬ ਦੀ ਅੱਜ ਹੋ ਕੀ ਰਿਹਾ, ਜਿਹਦਾ ਮੈਂ ਜ਼ਿਕਰ ਕੀਤਾ ਸੀ। ਸਰਦਾਰ ਸੁਖਦੇਵ ਸਿੰਘ ਢੀਂਡਸਾ ਆਖਰੀ ਸਾਹਾਂ ਤੇ ਸੀ। ਆ ਗਿਆਨੀ ਹਰਪ੍ਰੀਤ ਸਿੰਘ ਹੋਰੀ ਉਹਨਾਂ ਨੂੰ ਮਿਲਣ ਗਏ ਖਬਰ ਲੈਣ ਲਈ, ਉਹਨਾਂ ਦੇ ਦੇਹਾਂਤ ਤੋਂ ਚਾਰ ਪੰਜ ਦਿਨ ਪਹਿਲਾਂ ਮੈਂ ਨਾਲ ਸੀ। ਢੀਂਡਸਾ ਸਾਹਿਬ ਨੇ ਇੱਕ ਗੱਲ ਕਹੀ, ਕਹਿੰਦੇ ਗਿਆਨੀ ਜੀ, ਲੀਡਰ ਤਾਂ ਲੜਦੇ ਦੇਖੇ ਸੀ, ਧੜੇ ਤਾਂ ਲੜਦੇ ਦੇਖੇ ਸੀ, ਆਪਸੀ ਕਿ ਜਿਹੜੇ ਗਰੁੱਪ ਸੀ ਉਹ ਤਾਂ ਜੁੰਡੋ ਜੁੰਡੀ ਹੁੰਦੇ ਦੇਖੇ ਸੀ, ਆਹ ਕੀ ਹੋ ਰਿਹਾ? ਹੁਣ ਤਖਤ ਲੜਾਤੇ, ਹੁਣ ਜਥੇਦਾਰ ਜੁੰਡੋ ਜੁੰਡੀ ਕਰਾਤੇ।
ਪੰਥ ਨੂੰ ਬਚਾਓ, ਖਿਲਰਿਆ ਹੋਇਆ ਪੰਥ ਨੂੰ ਜੋੜੋ। ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਜੋ ਕੁਝ ਵਾਪਰ ਰਿਹਾ ਇਹ ਪੰਥ ਦੇ ਹਿੱਤ 'ਚ ਨਹੀਂ, ਪੰਜਾਬ ਦੇ ਹਿੱਤ 'ਚ ਨਹੀਂ, ਬਲਕਿ ਦੇਸ਼ ਦੇ ਹਿੱਤ 'ਚ ਵੀ ਨਹੀਂ। ਪੰਜਾਬੀਆਂ ਨੂੰ ਮਾਣ ਆ ਕਿ ਹਮੇਸ਼ਾ ਹੱਕ ਸੱਚ ਦੀ ਲੜਾਈ, ਔਰ ਪੰਜਾਬੀਆਂ ਨੂੰ ਮਾਣ ਆ ਕਿ ਇਸ ਦੇਸ਼ ਦੇ ਵਿੱਚ ਜਦੋਂ ਵੀ ਕਿਤੇ ਫੈਡਰਲ ਢਾਂਚੇ ਤੇ ਚੋਟ ਆਈ, ਜਦੋਂ ਵੀ ਹਿੰਦੁਸਤਾਨ ਦੇ ਵਿਧਾਨ ਦੇ ਅਨੁਸਾਰ ਲੋਕਾਂ ਦੇ ਮਾਨਵੀ ਹੱਕ ਖੋਏ ਗਏ, ਤਾਂ ਪੰਜਾਬੀਆਂ ਨੇ ਸੰਘਰਸ਼ ਲੜ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਹੱਕ ਲੈ ਕੇ ਦਿੱਤੇ। ਅੱਜ ਦੇ ਹਿੰਦੁਸਤਾਨ ਦੇ ਅੱਡ ਅੱਡ ਸੂਬੇ ਆਪਣੀ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਨੇ ਤਾਂ ਅਕਾਲੀਆਂ ਦੀ ਬਦੌਲਤ ਅਕਾਲੀਆਂ ਨੇ ਮੋਰਚੇ ਲਾ ਕੇ ਇਹ ਦੇਸ਼ ਦੇ ਸੰਘੀ ਢਾਂਚੇ ਨੂੰ ਮਾੜਾ ਮੋਟਾ ਬਚਾਇਆ ਹੋਇਆ। ਤੇ ਅੱਜ ਜਦੋਂ ਹੁਣ ਅਸੀਂ ਕਮਜ਼ੋਰ ਪੈ ਰਹੇ ਹਾਂ ਤਾਂ ਜਣਾ ਖਣਾ ਹੀ ਚੜ੍ਹਦਾ ਜਾ ਰਿਹਾ, ਜਿਵੇਂ ਸੁੰਨੀ ਭੈਣੀ ਹੁੰਦੀ ਆ, ਜਿਵੇਂ ਕਿਸੇ ਦੀ ਸ਼ਾਮਲਾਟ ਜ਼ਮੀਨ ਹੁੰਦੀ ਆ, ਜਿਹੜਾ ਜੀ ਕਰਦਾ ਦੱਬ ਲੇ। ਅੱਜ ਮੇਰੇ ਕੋਲ ਬੰਦੇ ਆਏ, ਸ਼ਾਮ ਅੰਦਰ ਲਾਲ ਦੇ ਉਹਦੇ ਅੰਦਰ ਜ਼ਮੀਨ ਸੀ, ਕਹਿੰਦੇ ਕਬਜ਼ਾ ਕਰ ਲਿਆ। ਮੈਂ ਡੀਸੀ ਨੂੰ ਕਿਹਾ, ਕਹਿੰਦਾ ਜੀ ਕਾਨੂੰਨ ਮੁਤਾਬਕ ਤਾਂ ਜਿਹੜਾ ਕਬਜ਼ਾ ਕਰ ਲੇ ਮਾਲਕ ਉਹੀ ਹੁੰਦਾ। ਮੈਂ ਕਿਹਾ ਗੱਲ ਤਾਂ ਠੀਕ ਆ। ਆ ਹੁਣ ਆਹੀ ਹਾਲ ਪੰਜਾਬ ਦਾ ਹੋ ਰਿਹਾ। ਸੋ ਕੁੱਲ ਮੈਂ ਮਿਲਾ ਕੇ ਕਹਿਣਾ ਚਾਹੁੰਦਾ ਕਿ ਅੱਜ ਹੋ ਕੀ ਰਿਹਾ, ਇਹਨੂੰ ਰੋਕਣਾ ਕਿਵੇਂ ਆ, ਗੱਲ ਮੁੱਕਦੀ ਕਰੀਏ ਕਿਉਂਕਿ ਸਮਾਂ ਬਹੁਤ ਹੋ ਗਿਆ। ਮੈਂ ਤਾਂ ਧੰਨਵਾਦ ਕਰਨ ਲਈ ਖੜਾ ਹੋਇਆ ਸੀ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇ ਆਪਾਂ ਇਸ ਨੂੰ ਰੋਕਣਾ ਤਾਂ ਰੋਕਣ ਦਾ ਇੱਕੋ ਇੱਕ ਤਰੀਕਾ ਹੋ ਸਕਦਾ, ਇੱਕੋ ਇੱਕ ਤਰੀਕਾ ਹੋ ਸਕਦਾ ਕਿ ਜਿਹੜਾ ਤਰੀਕਾ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਕੌਮ ਦੇ ਨਾਲ ਸੰਦੇਸ਼ ਦਿੱਤਾ ਸੀ। ਇਹ ਠੀਕ ਆ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਜੇ ਇਹਨਾਂ ਨੇ ਸੱਚ ਦੀ ਗੱਲ ਕੀਤੀ, ਜੇ ਇਹਨਾਂ ਨੇ ਲੋਕਾਂ ਦੀ ਗੱਲ ਕੀਤੀ ਤਾਂ ਜਥੇਦਾਰ ਸਾਹਿਬਾਨਾਂ ਤੇ ਇਸ ਤਰ੍ਹਾਂ ਕੱਢਤੇ, ਇਹਨਾਂ ਦਾ ਕੋਈ ਡੇਲੀ ਵੇਜ ਵਾਲੇ ਮਜ਼ਦੂਰ ਨਹੀਂ ਕੱਢਦਾ ਜਿਸ ਤਰ੍ਹਾਂ ਜਥੇਦਾਰਾਂ ਦਾ ਅਪਮਾਨ ਹੋਇਆ। ਤੇ ਫਿਰ ਹੋਇਆ ਵੀ ਕੀ? ਹੁਣ ਜਥੇਦਾਰ ਸਾਬਕਾ ਅਕਾਲ ਤਖਤ ਸਾਹਿਬ ਦਾ ਹੋਵੇ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦਾ ਹੋਵੇ, ਜਹਾਜ਼ ਤੋਂ ਲਾਹਤਾ, ਜਹਾਜ਼ ਤੋਂ ਲਾਹਤਾ ਤੇ ਕਿਸੇ ਨੇ ਹਾ ਦਾ ਨਾਰਾ ਨਹੀਂ ਮਾਰਿਆ, ਕਿਸੇ ਨੇ ਮਾੜੀ ਮੋਟੀ ਸਹਾਨੁਭੂਤੀ ਨਹੀਂ ਜ਼ਾਹਰ ਕੀਤੀ। ਆਹ ਹਾਲ ਹੋਇਆ ਖੜਾ ਆਪਣਾ। ਸੋ ਫੇਰ ਪੱਚੀ ਲੱਖ ਲੋਕਾਂ ਦੇ ਦਸਤਖਤਾਂ ਦਾ ਟੋਕਰਾ ਭਰ ਕੇ ਇੰਡੀਆ ਗੇਟ ਦਿੱਲੀ ਮੁਜ਼ਾਹਰਾ ਕੀਤਾ ਸੀ ਤੇ ਕੋਈ ਸੈਕਟਰੀ ਕੀ ਚਪੜਾਸੀ ਸਾਡੀ ਅਰਜ਼ੀ ਲੈਣ ਨਹੀਂ ਆਇਆ।
ਇੱਕ ਸਮਾਂ ਸੀ, ਇੰਦਰਾ ਗਾਂਧੀ ਨੇ ਗੁਰਦੁਆਰਿਆਂ ਤੇ ਟੈਕਸ ਲਾਤਾ ਸੀ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਲਲਕਾਰਾ ਮਾਰਿਆ ਸੀ ਕਿ ਜੇ ਟੈਕਸ ਵਾਪਸ ਨਾ ਲਿਆ ਤਾਂ ਪੰਜਾਹ ਹਜ਼ਾਰ ਮਰ ਜੀਵੜਿਆਂ ਦਾ ਜਥਾ ਲੈ ਕੇ ਸ੍ਰੀ ਅੰਮ੍ਰਿਤਸਰ ਤੋਂ ਰੇਲ ਭਰ ਕੇ ਦਿੱਲੀ ਦੇ ਦਰਬਾਰ ਤੇ ਅਸੀਂ ਕੁੰਡਾ ਖੜਕਾਵਾਂਗੇ। ਤੁਸੀਂ ਯਕੀਨ ਕਰਿਓ, ਦਰਬਾਰ ਸਾਹਿਬ ਅਰਦਾਸ ਕੀਤੀ, ਤੁਰਨ ਲੱਗੇ, ਰੇਡੀਓ ਤੇ ਇੰਦਰਾ ਗਾਂਧੀ ਦਾ ਬਿਆਨ ਆ ਗਿਆ ਕਿ ਅਸੀਂ ਵਾਪਸ ਲੈਨੇ ਆ। ਪਰ ਸਿੰਘ ਕਹਿੰਦੇ ਹੁਣ ਅਰਦਾਸ ਕੀਤੀ ਆ, ਹੁਣ ਤਾਂ ਜਾਣਾ ਹੀ ਜਾਣਾ, ਜੇ ਆ ਲਿਖਤੀ ਭੇਜੇ ਇੰਦਰਾ ਗਾਂਧੀ। ਦਰਬਾਰ ਸਾਹਿਬ ਤੋਂ ਸਟੇਸ਼ਨ ਤੱਕ ਗਏ ਸੀ, ਜਾਣ ਤੋਂ ਪਹਿਲਾਂ ਸ੍ਰੀਮਤੀ ਇੰਦਰਾ ਗਾਂਧੀ ਨੇ ਤਾਰ ਰਾਹੀਂ ਟੌਹੜਾ ਸਾਹਿਬ ਨੂੰ ਸੁਨੇਹਾ ਭੇਜਿਆ ਕਿ ਅਸੀਂ ਇਹ ਸਾਰਾ ਜੋ ਸਿੱਖਾਂ ਦੇ ਸੰਸਥਾਵਾਂ ਵਿਰੁੱਧ ਕਾਨੂੰਨ ਬਣਾਇਆ ਉਹ ਵਾਪਸ ਲੈਂਦੇ ਆ। ਆਹ ਹੈ ਸੀ ਸ਼ਕਤੀ। ਉਸ ਤਰ੍ਹਾਂ ਦਾ ਦਬਾਅ, ਉਸ ਤਰ੍ਹਾਂ ਦਾ ਦਬਦਬਾ, ਉਸ ਤਰ੍ਹਾਂ ਦਾ ਸਰਕਾਰ ਅਕਾਲੀ ਆਗੂਆਂ ਦਾ ਬਣਾਉਣ ਲਈ, ਅਕਾਲੀ ਦਲ ਦਾ ਬਣਾਉਣ ਲਈ ਆ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਹੈ, ਜਿਹਦੀ ਡਿਊਟੀ ਆ ਸਾਡੇ ਮਾਨਯੋਗ ਮੈਂਬਰ ਜਿਹੜੇ ਨੇ ਇਹਨਾਂ ਦੀ ਲੱਗੀ, ਔਰ ਇਹਨਾਂ ਨੇ ਮਲੇਰਕੋਟਲੇ ਦੀ ਧਰਤੀ ਤੋਂ ਇਕਬਾਲ ਸਿੰਘ ਝੁੰਦਾ ਬੈਠਾ, ਜਿੱਥੇ ਜਿਸ ਧਰਤੀ ਤੋਂ ਕੂਕਿਆਂ ਨੇ ਅੰਗਰੇਜ਼ ਦੇ ਤੋਪਾਂ ਦੇ ਮੂੰਹ ਬੰਦ ਕੀਤੇ ਸੀ, ਉਸ ਧਰਤੀ ਤੋਂ ਕਾਫਲਾ ਚੱਲਿਆ। ਅੱਜ ਲਹਿਰ ਬਣੀ ਆ, ਅੱਜ ਮੁਹਿੰਮ ਬਣੀ ਆ। ਠੀਕ ਕਹਿ ਰਹੇ ਸੀ, ਪਤਾ ਲੱਗ ਰਿਹਾ। ਕਹਿੰਦੇ ਇਸ ਲਹਿਰ ਨੂੰ ਰੋਕਣ ਲਈ ਅੱਜ ਦੇ ਜਥੇਦਾਰ ਸਾਹਿਬ ਵੱਲੋਂ ਫੇਰ ਫਰਮਾਨ ਜਾਰੀ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਮੈਂ ਕਿਹਾ ਜੇ ਹੁਣ ਕੋਸ਼ਿਸ਼ਾਂ ਕੀਤੀਆਂ, ਇਹ ਖੁਦਕਸ਼ੀ ਵਾਲਾ ਰਾਹ ਹੋਏਗਾ, ਕਿਉਂਕਿ ਪੰਥ ਹੁਣ ਤੁਰਿਆ ਹੋਇਆ, ਪੰਥ ਹੁਣ ਕਿਸੇ ਦੀ ਉਡੀਕ ਨਹੀਂ ਕਰ ਰਿਹਾ। ਤੇ ਪੰਥ ਦੀਆਂ ਸੰਸਥਾਵਾਂ ਅੱਗੇ, ਪੰਥ ਦੇ ਜਥੇਦਾਰਾਂ ਅੱਗੇ ਤਾਂ ਮੱਥਾ ਲਾ ਲਿਆ, ਤੇ ਹੁਣ ਜੇ ਪੰਥ ਅੱਗੇ ਮੱਥਾ ਲਾਇਆ ਤਾਂ ਮੈਂ ਕਹਿਣਾ ਸਾ sukhbir singh badal ਜੀ, ਇਹ ਤੁਹਾਡੀ ਸਿਆਸੀ ਖੁਦਕਸ਼ੀ ਹੋਏਗੀ ਜੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਿਸੇ ਤਰ੍ਹਾਂ ਵੀ ਅੱਜ ਦੇ ਜਥੇਦਾਰ ਸਾਹਿਬਾਨ ਤੋਂ ਕਰਾਉਣ ਦੀ ਕੋਸ਼ਿਸ਼ ਕੀਤੀ। ਆ ਕਰਾਇਆ ਸੀ ਨਾ ਮਾੜਾ ਜਿਹਾ, ਪਟਨਾ ਸਾਹਿਬ ਵਾਲਿਆਂ ਦਾ ਪੱਗਾ ਪਾ ਲਿਆ। ਹੁਣ ਕੀ ਹੋ ਰਿਹਾ? ਦੁਨੀਆ ਤੋਏ ਤੋਏ ਕਰ ਰਹੀ ਆ। ਸੋ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਰੋਕਣ ਲਈ ਅੱਜ ਜਿਵੇਂ ਤੁਸੀਂ ਇਕੱਠ ਕਰਕੇ ਦਿਖਾਇਆ, ਅੱਜ ਤੁਸੀਂ ਜਿਵੇਂ ਉਪਰਾਲਾ ਕੀਤਾ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਮੈਂ ਜਿੱਥੇ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਸਾਡੇ ਆਗੂ ਸਾਹਿਬਾਨ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਤੁਹਾਡਾ ਧੰਨਵਾਦ ਕਰਦਾ। ਸਾਡੇ ਨਿਰਮਲ ਸਿੰਘ ਜੌਲਾ ਹੋਰਾਂ ਨੇ ਔਰ ਮਨਪ੍ਰੀਤ ਹੋਰਾਂ ਨੇ, ਹੁਲਾਰਾ ਹੋਰਾਂ ਨੇ, ਅਵਤਾਰ ਸਿੰਘ ਜੀ ਜਵਾਹਰਪੁਰ ਹੋਰਾਂ ਨੇ, ਬਾਵਾ ਜੀ ਹੋਰਾਂ ਨੇ, ਆ ਨਰਿੰਦਰ ਨਰਿੰਦਰ ਧਨੌਨੀ ਜੋ ਆਪਣੇ ਸਵਰਗੀ ਅਮਰ ਸਿੰਘ ਦਲੀਪ ਸਿੰਘ ਧਨੌਨੀ ਪਿੰਡ ਦੀ ਵਿਰਾਸਤ ਨੂੰ ਕਾਇਮ ਰੱਖਦੇ ਹੋਏ ਨਰਿੰਦਰ ਨੇ ਜਦੋਂ ਪਤਾ ਲੱਗਿਆ ਕਿ ਪੰਜ ਮੈਂਬਰੀ ਕਮੇਟੀ ਨੇ ਆਉਣਾ ਤਾਂ ਸਾਰਾ ਕੁਝ ਦੂਜੇ ਪਾਸੇ ਗਏ ਹੋਏ ਸੀ। ਇਸ ਹਲਕੇ ਦੇ ਵਿੱਚ ਬੜੇ ਉਤਾਰ ਚੜ੍ਹਾਅ ਆਏ ਨੇ, ਇਹ ਇਕੱਲਾ ਹਲਕਾ ਇਹ ਨਹੀਂ ਰਿਹਾ। ਮੈਨੂੰ ਪਤਾ ਕਿ ਪਾਰਲੀਮੈਂਟ ਲੋਕ ਬਗਾਵਤ ਦੀ ਸੁਰ ਰੱਖਣ ਆਏ ਨੇ। ਇੱਕੋ ਇੱਕ ਹਲਕਾ ਸਿੰਘ ਸਾਹਿਬ, ਮੈਂ ਪੰਜ ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਸ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਪੰਜਾਬ ਦੇ ਰਸਤੇ ਰੋਕਣ ਦੀ ਕਾਲ ਦਿੱਤੀ ਸੀ, ਇਹ ਹਲਕੇ ਦੇ ਚਾਰ ਸਿੰਘ ਸ਼ਹੀਦ ਹੋਏ ਸੀ। ਸ਼ਹੀਦ ਬਖਤਾਵਰ ਸਿੰਘ ਭਾਂਖਰਪੁਰ ਵਰਗੇ, ਗੁਰਨਾਮ ਸਿੰਘ ਵਰਗੇ, ਇਹਨਾਂ ਲੋਕਾਂ ਨੇ ਖੂਨ ਡੋਲ੍ਹ ਕੇ ਇਸ ਹਲਕੇ ਦੀ ਵਿਰਾਸਤ ਨੂੰ ਕਾਇਮ ਰੱਖਿਆ ਸੀ। ਫਿਰ ਜਦੋਂ ਚੌਲਾ ਸਾਹਿਬ ਨੇ ਸਰਬਹਿੰਦ ਅਕਾਲੀ ਦਲ ਬਣਾਇਆ, ਉਹ ਤੋਂ ਬਾਅਦ ਸਮਝੌਤਾ ਹੋਇਆ। ਮੈਂ ਪਾਰਲੀਮੈਂਟ ਦੀ ਚੋਣ ਲੜਨ ਲੱਗਿਆ, ਕੈਪਟਨ ਕਮਲਜੀਤ ਸਿੰਘ ਹੋਰਾਂ ਨਾਲ ਮੇਰੀ ਇੰਨੀ ਬਣਦੀ ਨਹੀਂ ਸੀ ਹੁੰਦੀ, ਪਰ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਤੁਰਨਾ ਪਏਗਾ। ਕਹਿੰਦਾ ਠੀਕ ਆ। ਅੱਜ ਬੈਠੇ ਨੇ ਮਲਕੀਤ ਸਿੰਘ ਬੀਏ, ਚਲੇ ਗਏ ਪਤਾ ਨਹੀਂ, ਢਾਡੀ ਜਥਾ ਸਾਡਾ ਬੜਾ ਮਾਣ ਵਾਲਾ ਢਾਡੀ ਜਥਾ, ਬੜੇ ਫਖਰ ਵਾਲੀਆਂ ਬਾਰਾਂ ਗਾਉਂਦਾ। ਤਸੀਬਲੀ ਪਿੰਡ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਸੀ, ਬਾਦਲ ਸਾਹਿਬ ਨੇ ਕੈਪਟਨ ਸਾਹਿਬ ਨੂੰ ਕਹਿਤਾ ਕਿ ਤੁਸੀਂ ਨਾ ਜਾਣਾ, ਉਹ ਆਏ ਨਾ। ਪਰ ਆ ਜੌਲਾ ਸਾਹਿਬ ਨੂੰ ਪਤਾ ਇਹ ਨਾਲੇ ਸੀਗੇ। ਲਾਲੜੂ ਤੋਂ ਲੈ ਕੇ ਤਸੀਮਲੀ ਤੱਕ ਸਾਰਾ ਹਲਕਾ ਸੜਕਾਂ ਤੇ ਨਿਕਲ ਕੇ ਮੋਟਰਸਾਈਕਲ ਟਰੈਕਟਰਾਂ ਤੇ ਆ ਕੇ ਖੜ ਗਿਆ। ਆ ਜਿਵੇਂ ਅੱਜ ਮੈਂ ਜਵਾਹਰਪੁਰ ਆ ਰਿਹਾ ਸੀ, ਆਹ ਅਵਤਾਰ ਤੇ ਕਹਿੰਦਾ ਚਾਹ ਪਿਲਾਉਣੀ ਆ। ਆ ਜਿੰਨੀ ਰੈਲੀ ਉੱਥੇ ਰੈਲੀ ਕਰੀ ਬੈਠਾ ਸੀ, ਕਿਸਾਨ ਆਗੂ ਮਿਲੇ, ਇਲਾਕੇ ਦੇ ਹੋਰ ਲੋਕ ਮਿਲੇ। ਸੋ ਮੇਰਾ ਮਤਲਬ ਇਹ ਆ ਕਿ ਹਲਕਾ ਹਮੇਸ਼ਾ ਸੱਚ ਨਾਲ ਖੜਨ ਵਾਲਾ, ਇੱਥੋਂ ਦੇ ਲੋਕ ਹੱਕ ਤੇ ਸੱਚ ਦੀ ਲੜਾਈ ਲਈ ਸ਼ਹਾਦਤ ਦਾ ਜਾਮ ਪੀਣਾ ਜਾਣਦੇ ਨੇ। ਸੋ ਅੱਜ ਜਦੋਂ ਸਾਡਾ ਆਪਣੀਆਂ ਮਾਣ ਦਾ, ਆਪਣੇ ਸਨਮਾਨ ਦਾ, ਪੰਜਾਬ ਨੂੰ ਬਚਾਉਣ ਦਾ, ਪੰਥ ਨੂੰ ਬਚਾਉਣ ਦਾ, ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲਿਆਂ ਦਾ ਇੱਕ ਕਾਫਲਾ ਜਦੋਂ ਤੁਰਿਆ ਤਾਂ ਇਲਾਕੇ ਦੇ ਲੋਕ ਲਾਜ਼ਮੀ ਤੌਰ ਤੇ ਨਾਲ ਤੁਰਨਗੇ। ਮੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਆ ਕਿ ਕਿੰਨੇ ਲੋਕ ਅੱਜ ਤੁਸੀਂ ਆਪ ਮੁਹਾਰੇ ਘਰਾਂ ਤੋਂ ਆਏ ਹੋ। ਆ ਦਵਿੰਦਰ ਬਰਸਾਤੀ ਹੋਰੀ ਬੈਠੇ ਨੇ, ਅੱਜ ਨਾਲ ਦੇ ਹਲਕੇ ਦੇ ਮਨਜੀਤ ਸਿੰਘ ਮੁੱਧੋ ਹੋਰੀ, ਸਰਬਜੀਤ ਕਾਦੀ ਮਾਜਰੇ ਹੋਰੀ, ਔਰ ਆ ਸਾਡਾ ਵਜੀਦਪੁਰ ਸਾਹਿਬ ਔਰ ਛਾਂਟੂ ਜੀ, ਕਿੰਨੇ ਲੋਕ ਨੇ ਗਵਾਂਢੀ ਹਲਕਿਆਂ ਤੋਂ ਵੀ ਜਿਹੜੇ ਮੈਂ ਸਮਝਦਾ ਉਤਸ਼ਾਹ ਦੇਣ ਲਈ ਇਸ ਹਲਕੇ ਦੇ ਲੋਕਾਂ ਨੂੰ ਆਏ ਨੇ। ਸੋ ਮੈਂ ਇੱਕ ਵਾਰ ਫੇਰ ਸਾਡੇ ਨਿਰਮਲ ਸਿੰਘ ਜੌਲਾ ਤੇ ਇਹਨਾਂ ਦੀ ਸਾਰੀ ਟੀਮ ਜਿਹੜਾ ਨੇ ਸਾਥ ਲੈ ਕੇ, ਕਈ ਵਾਰੀ ਮਤਭੇਦ ਹੁੰਦੇ ਨੇ, ਮੈਂ ਤੁਹਾਨੂੰ ਵੀ ਕਹਿਣਾ ਚਾਹਾਂਗਾ ਕਿ ਪੁਰਾਣੀਆਂ ਗੱਲਾਂ ਛੱਡੋ, ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਬੰਦ ਕਰੋ। ਔਰ ਅੱਜ ਸਹਿਯੋਗ ਦੀ ਲੋੜ ਆ, ਅੱਜ ਮਿਲਵਰਤਨ ਦੀ ਲੋੜ ਆ। ਚੇਅਰਮੈਨ ਸਾਹਿਬ ਸਾਹਿਬ ਸੁਰਿੰਦਰ ਸਿੰਘ ਜੌਲਾ ਸਾਹਿਬ ਦੇ ਸਾਥੀ, ਹੋਰ ਕਿੰਨੇ ਸਾਡੇ ਚੌਧਰੀ ਸਾਹਿਬ ਬੈਠੇ ਨੇ। ਮੈਂ ਕਹਿੰਦਾ ਇਕੱਲੇ ਬੀਬੀਆਂ ਵੱਡੀ ਗਿਣਤੀ 'ਚ ਬੈਠੀਆਂ ਨੇ। ਇਹ ਇਲਾਕਾ ਇੱਕ ਐਸਾ ਭਾਂਖਰ ਪਿੰਡ ਨੜਿੰਨਵੇਂ ਪਰਸੈਂਟ, ਜਦੋਂ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ ਸੀ, ਨੜਿੰਨਵੇਂ ਪਰਸੈਂਟ ਭਾਂਖਰਪੁਰ ਪਿੰਡ ਤੋਂ ਵੋਟ ਪਈ ਸੀ। ਇਹ ਅੱਜ ਅੰਮ੍ਰਿਤਪਾਲ ਸਿੰਘ ਵੀ ਬੈਠੇ ਨੇ, ਸ਼ਹੀਦ ਦੇ ਸਾਥ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਵਿਰਾਸਤ ਨੂੰ ਇਹ ਜਿਹੜੇ ਲੈ ਕੇ ਚੱਲਦੇ ਰਹੇ, ਭੂਆ ਜੀ ਦਾ ਸਮਾਗਮ ਹਰ ਸਾਲ ਕਰਾਉਂਦੇ ਰਹੇ ਔਰ ਕਰਾ ਰਹੇ ਨੇ। ਸੋ ਇਹ ਲੋਕ ਧੁਣ ਦੇ ਮਦਈ ਨੇ, ਜਿਸ ਪਾਸੇ ਲੱਗਦੇ ਨੇ ਉੱਥੇ ਡਟ ਕੇ ਖੜਦੇ ਨੇ। ਸੋ ਅੱਜ ਤੁਸੀਂ ਇਕੱਠ ਕਰਕੇ ਇਹ ਸਾਬਤ ਕਰਤਾ ਆਪਣੀ ਵਿਰਾਸਤ ਜਿਹੜੀ ਤੁਹਾਡੀ ਉਹਨੂੰ ਕਾਇਮ ਰੱਖਿਆ। ਸਾਡੇ ਸਾਹਿਬ ਗੁਰਪ੍ਰਤਾਪ ਸਿੰਘ ਬੜੀ ਸਾਹਿਬ, ਹੋਰ ਸਾਡੇ ਬਹੁਤ ਸਾਰੇ ਆ ਗੁਰਜਿੰਦਰ ਸਿੰਘ ਤਾਜਲਪੁਰ, ਇਹ ਕਹਿੰਦਾ ਮੇਰੀ ਵੀ ਇੱਥੇ ਸਾਂਝ ਆ ਹਰ ਥਾਂ, ਜਾਣੀ ਜਿਹਦੀ ਜਿਹਦੀ ਜਿੱਥੇ ਜਿੱਥੇ ਸਾਂਝ ਆ, ਸਨੇਹ ਆ, ਉਹ ਸਨੇਹ ਦਾ ਅੱਜ ਸਬੂਤ ਬਾਬਾ ਜੀ ਤੁਸੀਂ ਸਾਰੇ ਲੈ ਕੇ ਆਏ ਹੋ, ਮੇਜਰ ਸੂਰੀ ਸਾਰੇ ਔਰ ਜੌਲਾ ਸਾਹਿਬ ਦੀ ਸਾਰੀ ਟੀਮ। ਔਰ ਇੱਕ ਵਾਰ ਫੇਰ ਮੈਂ ਜਿੱਥੇ ਸਾਰੀ ਸੰਗਤ ਦਾ ਧੰਨਵਾਦ ਕਰਦਾ, ਉੱਥੇ ਆਗੂ ਸਾਹਿਬਾਨ ਦਾ ਧੰਨਵਾਦ ਕਰਕੇ ਹੱਥ ਖੜੇ ਕਰਾ ਕੇ ਤੁਹਾਡੇ ਤੋਂ ਮੈਂ ਮਤਾ ਪਾਸ ਕਰਾਉਣਾ ਕਿ ਪੰਜਾਬ ਯੂਨੀਵਰਸਿਟੀ ਦਾ ਨਾਂ ਜੇ ਬਦਲਣ ਦੀ ਕਿਤੇ ਮਾੜੀ ਮੋਟੀ ਵੀ ਕੋਝੀ ਸਾਜ਼ਿਸ਼ ਕੀਤੀ ਤਾਂ ਇਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਏਗਾ ਔਰ ਪੰਜਾਬ ਨੂੰ, ਪੰਜਾਬ ਦੀ ਮੁੱਛ ਨੂੰ ਹੱਥ ਲਾਉਣ ਵਾਲੀ ਗੱਲ ਹੋਏਗੀ। ਦੂਜੀ ਗੱਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਸਾਡੇ ਇਸ ਪੰਥਕ ਕਾਫਲੇ ਨੂੰ ਰੋਕਣ ਲਈ ਕਿਸੇ ਕਿਸਮ ਦੀ ਹੋਰ ਸ਼ਕਤੀ ਦੀ ਦੁਰਵਰਤੋਂ ਕੀਤੀ ਗਈ ਤਾਂ ਉਹਦਾ ਵੀ ਖਮਿਆਜਾ ਭੁਗਤਣਾ ਪਏਗਾ। ਸੋ ਮੈਂ ਆਖਰ ਦੇ ਵਿੱਚ ਇੱਕ ਵਾਰ ਫੇਰ ਹੱਥ ਖੜੇ ਕਰਾ ਕੇ ਤੁਹਾਤੋਂ ਵਿਸ਼ਵਾਸ ਲੈ ਕੇ ਕਿ ਇਸ ਚੱਲ ਰਹੇ ਕਾਫਲੇ ਵਿੱਚ ਤੁਸੀਂ ਪੂਰਾ ਸਹਿਯੋਗ ਦਿਓਗੇ ਔਰ ਇਹ ਜਿਹੜਾ ਮਤਾ ਹੈ ਪੰਜਾਬ ਯੂਨੀਵਰਸਿਟੀ ਦਾ ਨਾਂ ਬਦਲਣ ਵਾਲਾ, ਇਹਨੂੰ ਪੂਰੀ ਤਰ੍ਹਾਂ ਸਹਿਮਤੀ ਜਤਾ ਕੇ ਭਾਰਤ ਸਰਕਾਰ ਨੂੰ ਅਹਿਸਾਸ ਕਰਾਉਣਾ ਕਿ ਨਾਂ ਨਾ ਬਦਲਿਆ ਜਾਵੇ ਤੇ ਪੰਜਾਬ ਨੂੰ ਵਿਸ਼ੇਸ਼ ਮਾਲੀ ਪੈਕੇਜ ਦਿੱਤਾ ਜਾਵੇ, ਜੋ ਪੰਜਾਬ ਨੇ ਦਰਦ ਝੱਲਿਆ ਔਰ ਨੁਕਸਾਨ ਉਠਾਇਆ।